ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਫੇਰ ਹੀ ਬੜਾ ਵਧੀਆ ਘਰ ਲੈ ਕੇ ਆਏ ਆ। 120 ਗਜ਼ ਦੀ ਇਹ ਪ੍ਰਾਪਰਟੀ ਆ। ਲੇਕਿਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਕਹਿਣਾ ਹੁੰਦਾ ਵਾਂ, ਤੁਸੀਂ ਕੋਈ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ, ਘਰ, ਮਕਾਨ, ਦੁਕਾਨ, ਪੈਲੀ, ਸ਼ੈੱਡ ਜਾਂ ਕੋਠੀ, ਬੰਗਲਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਜਿਹੜਾ ਨੰਬਰ ਬਾਇਓ ਵਿੱਚ ਵੀ ਚੱਲ ਰਿਹਾ ਵਾ, ਪਲੱਸ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਏਗਾ ਤੇ ਸਕਰੀਨ ਤੇ ਵੀ ਮਿਲ ਜਾਏਗਾ। ਹੁਣ ਆਪਾਂ ਕਰਦੇ ਹਾਂ ਦੋਸਤੋ ਵੀਡੀਓ ਸ਼ੁਰੂ। ਦੋਸਤੋ, ਅੱਜ ਦੀ ਜਿਹੜੀ ਇਹ ਪ੍ਰਾਪਰਟੀ ਹੈ, ਬਹੁਤ ਹੀ ਪਿਆਰਾ ਜਿਹਾ ਘਰ ਹੈਗਾ ਵਾ। ਇਹ ਘਰ ਹੈਗਾ 2.5 ਮੰਜ਼ਲਾ ਘਰ ਹੈਗਾ ਵਾ। ਇਹ ਬਹੁਤ ਹੀ ਸੋਹਣਾ ਘਰ ਬਣਵਾਇਆ ਵਾ, ਆਪਣੇ ਰਹਿਣ ਵਾਸਤੇ ਬਣਵਾਇਆ ਸੀਗਾ। ਤੋ ਏਰੀਆ ਹੈਗਾ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 2, ਠੀਕ ਹੈ ਜੀ। ਇਹ ਪ੍ਰਾਪਰਟੀ ਜਿਹੜੀ ਹੈਗੀ ਹੈ, ਪ੍ਰਾਪਰਟੀ ਹੈਗੀ 2.5 ਮੰਜ਼ਲਾ ਪ੍ਰਾਪਰਟੀ ਆ। ਪ੍ਰਾਪਰਟੀ ਕਿਵੇਂ ਦੀ ਬਣੀ ਹੈ, ਕਿਸ ਤਰ੍ਹਾਂ ਦੀ ਬਣੀ ਹੈ, ਇਹ ਤੁਹਾਨੂੰ ਸਾਰੀ ਆਪਾਂ ਦਿਖਾਉਂਦੇ ਆ। ਬਾਹਰ ਵੀ ਤੁਸੀਂ ਦੇਖ ਰਹੇ ਹੋ ਕਿ ਇੱਕੋ ਤਰੀਕੇ ਦੀ ਇਹਨਾਂ ਨੇ ਟਾਈਲ ਲਗਾਈ ਹੋਈ ਆ, ਲਗਵਾਈ ਹੋਈ ਆ। ਜਿਹੜੀ ਇਹਨਾਂ ਨੇ ਡਿਜ਼ਾਈਨ ਦਿੱਤਾ ਹੋਇਆ ਵਾ, ਉੱਪਰ ਦਾ ਡਿਜ਼ਾਈਨ ਅਲੱਗ ਦਿੱਤਾ ਹੋਇਆ ਵਾ, ਨੀਚੇ ਦਾ ਜਿਹੜਾ ਦਿੱਤਾ ਹੋਇਆ ਸਿੰਪਲ ਡਿਜ਼ਾਈਨ ਦਿੱਤਾ ਹੋਇਆ ਵਾ। ਅੰਦਰੋਂ ਵੀ ਇਹਨਾਂ ਨੇ ਬਹੁਤ ਹੀ ਸੋਹਣਾ ਬਣਵਾਇਆ ਹੋਇਆ ਵਾ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਹਨਾਂ ਨੇ ਕੈਬਿਨ ਟਾਈਪ ਬਣਵਾਇਆ ਹੋਇਆ ਵਾ, ਲੇਕਿਨ ਇਹ ਵੀ ਤੁਹਾਨੂੰ ਉੱਪਰੋਂ ਦਿਖਾਵਾਂਗੇ ਕਿ ਇਹ ਕੀ ਬਣਿਆ ਹੋਇਆ ਵਾ। ਆਜੋ ਆਪਾਂ ਚੱਲਦੇ ਹਾਂ ਅੰਦਰ। ਜੇਕਰ ਦੋਸਤੋ ਤੁਸੀਂ ਇੱਥੇ ਕੋਈ ਗੱਡੀ ਪਾਰਕ ਕਰਨਾ ਚਾਹੋਗੇ, ਗੱਡੀ ਪਾਰਕ ਕਰੋਗੇ ਤਾਂ ਸਿਰਫ ਗੱਡੀ ਹੀ ਪਾਰਕ ਹੋਏਗੀ ਛੋਟੀ। ਇਹ ਘਰ ਦੀ ਮੇਨ ਐਂਟਰੀ ਹੈਗੀ ਆ। ਇਹ ਇਹਨਾਂ ਨੇ ਲੋਬੀ ਬਣਾਈ ਹੋਈ ਆ। ਲੋਬੀ ਦੇ ਨਾਲ ਹੀ ਸਾਹਮਣੇ ਕਿਚਨ ਹੈਗੀ ਆ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਡਰਾਇੰਗ ਰੂਮ। ਹਾਂਜੀ ਦੋਸਤੋ, ਇਹ ਇਹਨਾਂ ਦਾ ਡਰਾਇੰਗ ਰੂਮ ਹੈ। ਹਾਂਜੀ ਦੋਸਤੋ, ਆਹ ਇਹਨਾਂ ਦਾ ਡਰਾਇੰਗ ਰੂਮ ਹੈ। ਡਰਾਇੰਗ ਰੂਮ ਇਹਨਾਂ ਨੇ ਨਾ ਕਾਫੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ, ਸੈਟਅਪ ਕੀਤਾ ਹੋਇਆ ਵਾ ਤੇ ਇਹਨਾਂ ਦਾ ਕਾਫੀ ਖੁੱਲਾ ਡਰਾਇੰਗ ਰੂਮ ਬਣਿਆ ਹੋਇਆ ਵਾ। ਤੇ ਆਹ ਦੇਖ ਸਕਦੇ ਹੋ ਕਿ ਇਹਨਾਂ ਨੇ ਆ ਜਿਹੜੀਆਂ ਲਗਵਾਈਆਂ ਹੋਈਆਂ ਨਾ, ਇਹ ਸਾਰੀਆਂ PVC ਸੀਟਾਂ ਲਗਵਾਈਆਂ ਹੋਈਆਂ ਵਾ। ਉੱਪਰ ਜਿਹੜੀ ਡਾਊਨ ਸੀਲਿੰਗ ਕਰਵਾਈ ਹੋਈ ਹੈ ਨਾ, ਇਹ ਵੀ ਇਹਨਾਂ ਨੇ PVC ਸੀਟਾਂ ਦੀ ਡਾਊਨ ਸੀਲਿੰਗ ਕਰਵਾਈ ਹੋਈ ਆ। ਤੇ ਡਰਾਇੰਗ ਰੂਮ ਨੂੰ ਦੋ ਦਰਵਾਜ਼ੇ ਨੇ। ਇੱਕ ਇਹ ਦਰਵਾਜ਼ਾ ਹੈ ਜਿਹੜਾ ਬਾਹਰੋਂ ਮੇਨ ਤੋਂ ਐਂਟਰੀ ਹੁੰਦੀ ਆ। ਜੇਕਰ ਤੁਸੀਂ ਕਿਸੇ ਨੂੰ ਆਪਣੇ ਘਰ ਦੇ ਅੰਦਰ ਐਂਟਰੀ ਨਹੀਂ ਦੇਣਾ ਚਾਹੁੰਦੇ ਤੇ ਸਿਰਫ ਬੈਠਕ ਵਿੱਚੋਂ ਬਿਠਾ ਕੇ ਤੇ ਅਗਲੇ ਨੂੰ ਵਾਪਸ ਭੇਜਣਾ ਚਾਹੁੰਦੇ ਕੋਈ, ਇਹ ਦੇਖੋ ਬਾਹਰੋਂ ਐਂਟਰੀ ਤੋਂ ਇੱਕ ਇਹ ਰਸਤਾ ਬਣਿਆ ਹੋਇਆ ਵਾ। ਦੂਸਰਾ ਜਿਹੜਾ ਰਸਤਾ ਵਾ ਨਾ, ਉਹ ਤੁਸੀਂ ਆਲਰੇਡੀ ਦੇਖ ਹੀ ਚੁੱਕੇ ਹੋ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੱਡਾ ਵਧੀਆ ਸੈਟਅਪ ਕੀਤਾ, ਸੋਫਾ ਸੈੱਟ ਕਾਫੀ ਸੋਹਣੇ ਤਰੀਕੇ ਨਾਲ ਲਗਾਇਆ ਹੋਇਆ ਇਹਨਾਂ ਨੇ ਆਪਣੇ ਘਰ ਦੇ ਵਿੱਚ। ਤੇ ਇਹ ਇਹਨਾਂ ਨੇ ਇੱਕ 4 ਫੀਟ ਦਾ ਬੈੱਡ ਬਣਾਇਆ ਹੋਇਆ, ਜੇਕਰ ਸੌਣ ਨੂੰ ਦਿਲ ਕਰੇ, ਰੈਸਟ ਕਰਨ ਨੂੰ ਦਿਲ ਕਰੇ, ਇੱਥੇ ਆਰਾਮ ਨਾਲ ਬੰਦਾ ਬੈਠ ਸਕਦਾ ਵਾ। ਤੇ ਆਓ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ। ਇਹ ਦੇਖੋ ਜੀ, ਜਿਵੇਂ ਕਿ ਇਹ ਤੁਹਾਨੂੰ ਮੈਂ ਦੱਸਿਆ ਕਿ ਇਹਨਾਂ ਦੀ ਇਹ ਲੋਬੀ ਹੈਗੀ ਆ ਤੇ ਲੋਬੀ ਦੇ ਨਾਲ ਹੀ ਕਿਚਨ ਹੈਗੀ ਆ। ਆਹ ਇਹਨਾਂ ਦਾ ਹੈਗਾ ਇੱਕ ਬਾਥਰੂਮ।
ਠੀਕ ਹੈ, ਬਾਥਰੂਮ ਤੁਸੀਂ ਦੇਖ ਲਓ, ਇੱਧਰ ਵੀ ਇਹਨਾਂ ਨੇ ਟਾਇਲ ਵਗੈਰਾ ਦਾ ਕੰਮ ਵਧੀਆ ਕਰਵਾਇਆ ਹੋਇਆ ਵਾ। ਤੇ ਇਹ ਜਿਹੜੀ ਇਹਨਾਂ ਨੇ ਲਗਵਾਈ ਹੋਈ ਨਾ ਆ, ਇਹ ਸਾਰੀ ਦੋਸਤੋ ਇਹ ਟਾਇਲ ਲਗਵਾਈ ਹੋਈ ਆ। ਸਾਰਾ ਪ੍ਰੋਪਰ ਇਹਨਾਂ ਨੇ ਟਾਇਲ ਦਾ ਵਰਕ ਕਰਵਾਇਆ ਹੈ। ਜਿਹੜਾ ਉੱਪਰ ਛੱਤ ਤੇ ਲਗਵਾਇਆ ਹੈ ਨਾ, ਇਹ ਛੱਤ ਤੇ ਇਹਨਾਂ ਨੇ PVC ਸੀਟਾਂ ਦੀ ਸੀਲਿੰਗ ਕਰਵਾਈ ਹੋਈ ਆ। ਹਾਂਜੀ ਦੋਸਤੋ, ਇਹ ਹੈਗਾ ਇਹਨਾਂ ਦਾ ਫਸਟ ਬੈੱਡਰੂਮ। ਇਹ ਦੇਖੋ ਦੋਸਤੋ, ਇਹਨਾਂ ਨੇ ਨਾ ਇਹ ਹੈਗਾ ਫਸਟ ਬੈੱਡਰੂਮ, ਇਹਦੇ ਵਿੱਚ ਵੀ ਆਹ ਜਿਹੜੀਆਂ ਚੀਜ਼ਾਂ ਲੱਗੀਆਂ ਨਾ, ਇਹ ਵੀ ਸਾਰੀਆਂ PVC ਸੀਟਾਂ ਹੀ ਲੱਗੀਆਂ ਹੋਈਆਂ ਵਾ। ਤੇ ਇਹਦੇ ਵਿੱਚ ਵੀ ਜਿਹੜੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਹੈ, ਇਹ ਵੀ ਇਹਨਾਂ ਨੇ PVC ਸੀਟਾਂ ਦੀ ਹੀ ਕਰਵਾਈ ਹੋਈ ਆ। ਤੇ ਇਹ ਇਹਨਾਂ ਨੇ ਅਲਮੀਰਾ ਬਣਾਈ ਹੋਈ ਆ, ਪ੍ਰੋਪਰ ਵੁੱਡ ਦਾ ਵਰਕ ਕਰਵਾਇਆ ਹੋਇਆ, ਲੱਕੜ ਦੀ ਅਲਮੀਰਾ ਬਣਵਾਈ ਹੋਈ ਆ। ਬਾਕੀ ਤੁਸੀਂ ਦੇਖ ਲਓ, ਰੂਮ ਬਹੁਤ ਸੋਹਣੇ ਹੈਗੇ ਆ। ਤੇ ਦੂਸਰਾ ਬੈੱਡਰੂਮ ਹੈਗਾ ਇਹਨਾਂ ਦਾ ਆਹ ਹੈਗਾ ਇਹਨਾਂ ਦਾ ਦੋਸਤੋ ਦੂਸਰਾ ਬੈੱਡਰੂਮ। ਠੀਕ ਹੈ, ਇਹ ਦੋਸਤੋ ਇਹਨਾਂ ਦਾ ਦੂਸਰਾ ਬੈੱਡਰੂਮ ਹੈਗਾ, ਇਹਦੇ ਵਿੱਚ ਵੀ ਇਹਨਾਂ ਨੇ ਲੱਕੜ ਦੀ ਅਲਮੀਰਾ ਬਣਵਾਈ ਹੋਈ ਆ। ਇਹ ਦੇਖੋ ਤੁਸੀਂ, ਇਹਨਾਂ ਨੇ ਇੱਧਰ ਵੀ ਡਾਊਨ ਸੀਲਿੰਗ ਕਰਵਾਈ ਹੈ। ਇਹ ਦੇਖੋ ਕਿ ਹਰ ਕਮਰੇ ਦਾ ਨਾ ਇੱਕ ਇਹਨਾਂ ਨੇ ਡਾਊਨ ਸੀਲਿੰਗ ਦਾ ਡਿਜ਼ਾਈਨ ਅਲੱਗ-ਅਲੱਗ ਬਣਵਾਇਆ ਹੋਇਆ ਵਾ। ਇਹ ਲੱਕੜ ਦੀ ਅਲਮੀਰਾ ਹੈਗੀ ਆ। ਕਮਰੇ ਦੇਖੋ ਵੀ ਹੈ ਜਿਵੇਂ ਦੀ ਵੀ ਆ, ਹਨਾ, ਬਹੁਤ ਵਧੀਆ ਇਹਨਾਂ ਨੇ ਸੈਟਿੰਗ ਕੀਤੀ। ਖੁੱਲਾ ਕਮਰਾ ਹੈਗਾ, ਅਲਮੀਰਾ ਲੱਗੀ ਹੋਈ ਆ। ਬਾਕੀ ਜਿਵੇਂ ਤੁਸੀਂ ਆਪਣੇ ਘਰ ਨੂੰ ਸਜਾਉਣਾ ਚਾਹੋਗੇ, ਤੁਹਾਡੇ ਤੇ ਡਿਪੈਂਡ ਹੈਗਾ ਵਾ, ਜੇਕਰ ਤੁਸੀਂ ਇਹ ਘਰ ਖਰੀਦਦੇ ਹੋ ਤੇ। ਹਾਂ, ਇੱਧਰੋਂ ਵੀ ਦੋਸਤੋ ਹੈਗਾ, ਆਹ ਦੇਖੋ, ਇੱਕ ਕਮਰੇ ਦਾ ਰਾਸਤਾ ਹੈਗਾ ਇਹ ਦੂਸਰੇ ਕਮਰੇ ਵਿੱਚੋਂ ਜਾਣ ਨੂੰ, ਇੱਕ ਅੰਦਰੋਂ ਵੀ ਰਸਤਾ ਹੈਗਾ। ਇਹ ਵੀ ਦਰਵਾਜ਼ਾ ਲੱਗਾ ਹੋਇਆ ਵਾ, ਨਾਲ ਹੀ ਬੈੱਡਰੂਮ ਹੈਗਾ, ਠੀਕ ਹੈ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਉੱਪਰੋਂ। ਉੱਪਰੋਂ ਦਿਖਾਉਣ ਤੋਂ ਪਹਿਲਾਂ ਦੋਸਤੋ, ਸੋਰੀ, ਕਿਚਨ ਤੁਹਾਨੂੰ ਦਿਖਾਣੀ ਹੈਗੀ। ਇਹ ਇਹਨਾਂ ਦੀ ਕਿਚਨ ਹੈਗੀ ਆ। ਕਿਚਨ ਵੀ ਇਹਨਾਂ ਨੇ ਬੜੀ ਵਧੀਆ ਸੈੱਟ ਕੀਤੀ ਹੋਈ, ਬਹੁਤ ਸੋਹਣੇ ਤਰੀਕੇ ਦੀ ਬਣਵਾਈ ਹੋਈ, ਖੁੱਲੀ ਡੁੱਲੀ ਕਿਚਨ ਹੈਗੀ ਆ। ਉਹ ਗੱਲ ਵੱਖਰੀ ਹੈ, ਦਰਵਾਜ਼ਾ ਨਹੀਂ ਇਹਨੂੰ ਕੋਈ ਲਗਾਇਆ ਹੈ, ਓਪਨ ਹੀ ਆ। ਇਹ ਫੇਰ ਵੀ ਬਹੁਤ ਸੋਹਣੀ ਕਿਚਨ ਹੈਗੀ ਆ। ਆਹ ਦੇਖੋ, ਲੱਕੜ ਦੀ ਨਾ ਵਰਕ ਕਰਵਾਇਆ ਇਹਦੇ ਵਿੱਚ ਵੀ ਵਧੀਆ ਤਰੀਕੇ ਦੇ ਨਾਲ, ਅਲਮਾਰੀਆਂ ਬਣਵਾਈਆਂ ਹੋਈਆਂ ਵਾ ਤੇ ਇਹ ਕਬਰਡ ਵਗੈਰਾ ਵੀ ਰੱਖਿਆ ਹੋਇਆ ਇਹਨਾਂ ਨੇ। ਕਿ ਕੋਈ ਵੀ ਮਤਲਬ ਕਿ ਘਰ ਦੇ ਵਿੱਚ ਇੱਕ ਵੀ ਰੁਪਏ ਦਾ ਇਹਦੇ ਵਿੱਚ ਕੰਮ ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅੰਦਰ ਵੀ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੱਡੀ ਸੋਹਣੀ ਆ ਇਹਨਾਂ ਨੇ ਨਾ ਆਹ ਟਾਇਲ ਲਗਵਾਈ ਹੋਈ ਹੈ ਤੇ ਇਹ ਵੀ ਟਾਈਲਾਂ ਲਗਵਾਈਆਂ ਹੋਈਆਂ ਵਾ। ਇਹ ਗ੍ਰੇਨਾਈਟ ਪੱਥਰ ਲੱਗਾ ਹੋਇਆ ਹੈ। ਹੁਣ ਆਪਾਂ ਚੱਲਦੇ ਉੱਪਰ। ਇਹਨਾਂ ਨੇ ਨਾ ਪੌੜੀਆਂ ਵਿੱਚ ਵੀ ਇਹਨਾਂ ਨੇ ਪੱਥਰ ਲਗਵਾਇਆ ਹੈ ਵਾਈਟ ਕਲਰ ਦਾ। ਕੰਮ ਪ੍ਰੋਪਰ ਇਹਨਾਂ ਨੇ ਸਾਰਾ ਵਧੀਆ ਕਰਵਾਇਆ ਹੋਇਆ ਹੈ। ਇਹ ਹੈਗਾ ਬਾਬਾ ਜੀ ਦਾ ਕਮਰਾ, ਜਿਹੜਾ ਮੈਂ ਤੁਹਾਨੂੰ ਬਾਹਰੋਂ ਦੱਸ ਰਿਹਾ ਸੀ ਨਾ। ਹਾਂਜੀ, ਇਹ ਹੈਗਾ ਦੋਸਤੋ ਬਾਬਾ ਜੀ ਦਾ ਕਮਰਾ ਬਣਾਇਆ ਹੋਇਆ ਵਾ ਬੜੇ ਸੋਹਣੇ ਤਰੀਕੇ ਦੇ ਨਾਲ। ਆਪਾਂ ਬੂਟ ਪਾਏ ਹੋਏ, ਅੰਦਰ ਨਹੀਂ ਜਾ ਸਕਦੇ, ਲੇਕਿਨ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦਿਖਾ ਦਾਂਗੇ। ਠੀਕ ਹੈ। ਹਾਂਜੀ, ਇਹ ਦੋਸਤੋ ਇਹਨਾਂ ਨੇ ਸਾਰਾ ਪੱਥਰ ਲਗਵਾਇਆ ਹੋਇਆ ਵਾ। ਆਹ ਵੇਖੋ, ਸਾਰਾ ਪੱਥਰ ਲਗਾਇਆ ਤੇ ਕੋਈ ਟਾਇਲ ਵਗੈਰਾ ਦਾ ਕੰਮ ਨਹੀਂ ਹੋਇਆ, ਪੱਥਰ ਦਾ ਹੀ ਕੰਮ ਹੋਇਆ ਵਾ। ਤੁਹਾਨੂੰ ਪਤਾ ਵਾ ਕਿ ਟਾਈਲਾਂ ਵਗੈਰਾ ਚਲੋ ਉਹ ਵੀ ਅੱਜ ਕੱਲ੍ਹ ਬੜੇ ਵਧੀਆ ਵਧੀਆ ਡਿਜ਼ਾਈਨ ਆਏ ਹੋਏ ਆ। ਹੁਣ ਤੁਹਾਨੂੰ ਦਿਖਾਉਂਦੇ ਉੱਪਰ ਦਾ ਡਰਾਇੰਗ ਰੂਮ।
ਉੱਪਰ ਦਾ ਵੀ ਡਰਾਇੰਗ ਰੂਮ ਦੋਸਤੋ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਹੋਇਆ ਵਾ। ਹਾਂ ਦੋਸਤੋ, ਆਹ ਹੈਗੀ ਇਹਨਾਂ ਦੀ ਗੈਲਰੀ। ਠੀਕ ਹੈ, ਗੈਲਰੀ ਛੋਟੀ ਜਿਹੀ ਇਹਨਾਂ ਨੇ ਬਣਾਈ ਹੈ, ਲੇਕਿਨ ਬਹੁਤ ਸੋਹਣੀ ਬਣਾਈ ਹੈ। ਇੱਥੇ ਆਰਾਮ ਦੇ ਨਾਲ ਤੁਸੀਂ ਇੱਕ ਦੋ ਕੁਰਸੀਆਂ ਡਾਹ ਸਕਦੇ ਹੋ, ਵਿਚਕਾਰ ਛੋਟਾ ਜਿਹਾ ਟੇਬਲ ਰੱਖ ਸਕਦੇ ਹੋ। ਇਹ ਵੀ ਆਪਸ਼ਨ ਹੈਗੀ ਹੈ, ਤੁਹਾਡੇ ਤੇ ਡਿਪੈਂਡ ਹੈਗੀ ਆ। ਉੱਪਰ ਦੀ ਬੈਠਿੰਗ ਹੈਗੀ, ਇਹਨਾਂ ਨੇ ਆਪਣਾ POP ਦਾ ਵਰਕ ਕਰਵਾਇਆ ਹੋਇਆ ਵਾ, ਉੱਪਰ ਦੇਖ ਸਕਦੇ ਹੋ। ਆਹ ਹੈਗੀ ਇਹਨਾਂ ਦੀ ਉੱਪਰ ਦੀ ਲੋਬੀ। ਦੋਸਤੋ, ਇਹਨਾਂ ਦਾ ਹੈਗਾ ਇਹ ਡੱਟ ਏਰੀਆ, ਵਾਸ਼ਿੰਗ ਮਸ਼ੀਨ ਰੱਖਣ ਵਾਸਤੇ ਤੇ ਕੱਪੜੇ ਵਗੈਰਾ ਧੋ ਸਕਦੇ ਹੋ ਤੁਸੀਂ ਆਰਾਮ ਦੇ ਨਾਲ। ਤੇ ਇਹ ਇਹਨਾਂ ਦੀ ਵੈਂਟੀ। ਤੇ ਦੋਸਤੋ, ਵੈਂਟੀ ਵੀ ਇਹਨਾਂ ਨੇ ਬਹੁਤ ਹੀ ਵਧੀਆ ਲਗਵਾਈ ਹੋਈ ਆ। ਠੀਕ ਹੈ, ਵੈਂਟੀ ਦੇ ਡਰੋਰ ਵਗੈਰਾ ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਵਰਕ ਕਰਦੇ ਪਏ ਆ। ਇਹ ਹੈਗਾ ਇਹਨਾਂ ਦਾ, ਹਾਂਜੀ ਦੋਸਤੋ, ਇਹ ਵਾ ਇਹਨਾਂ ਦੀ ਉੱਪਰ ਵਾਲੀ ਕਿਚਨ। ਹਾਂਜੀ, ਇਹ ਹੈਗੀ ਦੋਸਤੋ ਇਹਨਾਂ ਦੀ ਉੱਪਰ ਵਾਲੀ ਕਿਚਨ, ਲੇਕਿਨ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਸੈਟਅਪ ਜਿਹਾ ਕੀਤਾ ਹੋਇਆ ਆਪਣਾ ਉੱਪਰ। ਇਹ ਥੱਲੇ ਮੇਰੇ ਦੇਖ ਸਕਦੇ ਹੋ ਕਿ ਇਹ ਇਹਨਾਂ ਨੇ ਟਾਈਲ ਲਗਵਾਈ ਹੋਈ ਆ, ਇਹ ਵੀ ਟਾਈਲ ਹੀ ਲੱਗੀ ਹੋਈ ਆ। ਤੇ ਇਹ ਜਿਹੜਾ ਇਹ ਹੈਗੀ PVC seat, PVC seat ਦਾ ਬਹੁਤ ਸੋਹਣਾ ਵਰਕ ਕਰਵਾਇਆ ਹੋਇਆ। ਥੱਲੇ ਵੀ PVC ਸੀਟਾਂ ਦਾ ਬੜਾ ਵਧੀਆ ਵਰਕ ਕਰਵਾਇਆ ਹੋਇਆ, ਉੱਪਰ ਵੀ ਕਰਵਾਇਆ ਤੇ ਛੱਤ ਵੀ ਇਹਨਾਂ ਨੇ ਪ੍ਰੋਪਰ ਸੀਲ ਕਰਵਾਈ ਹੋਈ ਹੈ। ਉੱਪਰ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਦੋਸਤੋ ਇਹਨਾਂ ਦਾ ਉੱਪਰਲਾ ਬਾਥਰੂਮ। ਬਾਥਰੂਮ ਦੇ ਵਿੱਚ ਵੀ ਟਾਈਲਾਂ ਵਗੈਰਾ ਪ੍ਰੋਪਰ ਵਧੀਆ ਲਗਵਾਈਆਂ ਹੋਈਆਂ, ਦੀਵਾਰ ਤੇ ਵੀ ਲੱਗੀਆਂ ਹੋਈਆਂ ਵਾ। ਆ ਵੀ ਇਹਨਾਂ ਨੇ PVC ਦਾ ਵਰਕ ਕਰਵਾਇਆ ਹੋਇਆ ਵਾ। ਉੱਪਰ ਵੀ ਇਹਨਾਂ ਨੇ ਸੀਲਿੰਗ ਕਰਵਾਈ ਹੋਈ, ਉੱਪਰ ਲਾਈਟਿੰਗ ਵਗੈਰਾ ਦੇਖ ਸਕਦੇ ਹੋ ਕਿੱਡੀ ਵਧੀਆ ਕੀਤੀ ਆ। ਦੋਸਤੋ, ਇਹ ਹੈਗਾ ਉੱਪਰਲਾ ਪਹਿਲਾ ਬੈੱਡਰੂਮ। ਟੋਟਲ ਯਾਨੀ ਕਿ ਇਹ ਹੈਗਾ ਤੀਸਰਾ ਬੈੱਡਰੂਮ। ਤੀਸਰਾ ਬੈੱਡਰੂਮ ਹੈ। ਇੱਥੇ ਤੁਸੀਂ ਆਪਣੇ ਤਰੀਕੇ ਨਾਲ ਬੈੱਡ ਵਗੈਰਾ ਲਗਾ ਕੇ ਨਾ ਸੈਟਿੰਗ ਕਰ ਸਕਦੇ ਹੋ। ਇਹ ਵੀ ਇਹਨਾਂ ਨੇ ਅਲਮੀਰਾ ਬਣਾਈ ਹੋਈ ਆ ਲੱਕੜ ਦੀ, ਬਹੁਤ ਸੋਹਣੀ। ਜਿੱਥੋਂ ਤੱਕ ਮੈਨੂੰ ਲੱਗਦਾ ਵਾ ਕਿ ਇਹਨਾਂ ਨੇ ਨਾ ਅਲਮੀਰਾ ਵਗੈਰਾ ਪ੍ਰੋਪਰ ਸਾਰੇ ਕਮਰੇ ਵਿੱਚ ਲੱਕੜ ਦੀਆਂ ਆਪ ਆਪਣੇ ਹੱਥੀਂ ਤਿਆਰ ਕਰਵਾਈਆਂ ਹੋਈਆਂ ਵਾ। ਕੰਮ ਇਹਨਾਂ ਨੇ ਬਹੁਤ ਸੋਹਣਾ ਕੀਤਾ ਹੈ। ਤੇ ਉੱਪਰ ਦੇਖ ਸਕਦੇ ਹੋ ਕਿ ਇਹਨਾਂ ਨੇ POP ਦਾ ਵਰਕ ਬਹੁਤ ਵਧੀਆ ਕਰਵਾਇਆ ਹੈ ਉੱਪਰ ਵੀ। ਬਾਕੀ ਮੈਨੂੰ ਨਹੀਂ ਲੱਗਦਾ ਕਿ ਇਹ ਘਰ ਦੇ ਉੱਤੇ ਕੋਈ ਪੈਸਾ ਲਗਾਉਣ ਦੀ ਜ਼ਰੂਰਤ ਹੈਗੀ ਆ। ਇਹ ਹੈਗਾ ਜੀ ਇਹਨਾਂ ਦਾ ਚੌਥਾ ਬੈੱਡਰੂਮ। ਚੌਥਾ ਬੈੱਡਰੂਮ ਫਿਲਹਾਲ ਇਹ ਖਾਲੀ ਹੈਗਾ ਵਾ। ਇਹਦੇ ਵਿੱਚ ਵੀ ਅਲਮੀਰਾ ਦਾ ਵਰਕ ਪ੍ਰੋਪਰ ਕਰਵਾਇਆ ਹੋਇਆ, ਸਟੋਰ ਕੀਤਾ ਹੈ ਜਿਹੜਾ ਇਹਨਾਂ ਨੇ ਜਿਹੜਾ ਵੀ ਸਮਾਨ ਸਟੋਰ ਕਰਨਾ ਹੈ, ਸਟੋਰ ਕੀਤਾ ਹੋਇਆ ਵਾ। ਠੀਕ ਹੈ। ਇਹ ਹੈਗਾ ਚੌਥਾ ਬੈੱਡਰੂਮ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਇਸ ਤੋਂ ਉੱਪਰ ਕੀ ਹੈਗਾ ਵਾ ਤੇ ਕਿਵੇਂ ਬਣਿਆ ਵਾ। ਜੇ ਆਪਾਂ ਬੈਠਕਾਂ ਨੂੰ ਵਿੱਚ ਪਾ ਲਈਏ ਨਾ, ਦੋਨਾਂ ਬੈਠਕਾਂ ਨੂੰ, ਤੇ ਟੋਟਲ ਬਣ ਗਏ ਇਹਨਾਂ ਦੇ 6 ਰੂਮ। ਟੋਟਲ ਇਹਨਾਂ ਦੇ 6 ਰੂਮ ਬਣ ਗਏ ਆ। ਇਹ ਹੁਣ ਆਪਾਂ ਚੱਲਦੇ ਉੱਪਰ, ਆ ਜਾਓ। ਹੁਣ ਆ ਗਏ ਇਹਨਾਂ ਦੇ ਉੱਪਰ। ਇਹਨਾਂ ਦਾ ਹੈਗਾ ਸਟੋਰ ਰੂਮ। ਸਟੋਰ ਰੂਮ ਦੇ ਵਿੱਚ ਇਹਨਾਂ ਨੇ ਜਿਹੜਾ ਫਰਸ਼ ਪਾਇਆ ਹੋਇਆ, ਸਿੰਪਲ ਸਾਦਾ ਬਲੈਕ ਕਲਰ ਦਾ ਫਰਸ਼ ਪਾਇਆ ਹੋਇਆ ਵਾ। ਇਹ ਸਟੋਰ ਰੂਮ ਹੈਗਾ। ਸਟੋਰ ਰੂਮ ਵੀ ਕਾਫੀ ਵੱਡਾ ਬਣਵਾਇਆ ਇਹਨਾਂ ਨੇ। ਤੇ ਇਹ ਬਾਹਰ ਮੇਰੇ ਖਿਆਲ ਨਾਲ ਸ਼ਾਇਦ ਇੱਧਰੋਂ ਵੀ ਗੈਲਰੀ ਆ। ਠੀਕ ਹੈ। ਹਾਂਜੀ ਦੋਸਤੋ, ਆ ਵੀ ਗੈਲਰੀ ਹੈਗੀ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਕ ਆਹ ਗੈਲਰੀ ਬਣਾਈ ਹੋਈ ਆ। ਇੱਥੇ ਇਹਨਾਂ ਨੇ ਆਹ ਗਮਲਾ ਲਗਾਇਆ ਹੋਇਆ ਬਹੁਤ ਸੋਹਣੇ ਗੁਲਾਬ ਦੇ ਫੁੱਲਾਂ ਦਾ।
ਹੁਣ ਇਸ ਤੋਂ ਉੱਪਰ ਕੀ ਬਣਿਆ ਵਾ, ਕਿਵੇਂ ਦਾ ਬਣਿਆ, ਤੁਹਾਨੂੰ ਉਹ ਦਿਖਾਉਂਦੇ ਆ। ਮੈਂ ਤੁਹਾਨੂੰ ਜਿਵੇਂ ਕਿਹਾ ਵਾ ਕਿ ਇਹਨਾਂ ਨੇ ਪ੍ਰੋਪਰ ਉੱਪਰਲੇ ਪਾਸੇ ਨਾ ਤਕਰੀਬਨ ਜ਼ਿਆਦਾਤਰ ਇਹਨਾਂ ਨੇ ਪੱਥਰ ਦਾ ਹੀ ਕੰਮ ਕਰਵਾਇਆ ਹੋਇਆ ਵਾ। ਟਾਇਲ ਨਹੀਂ ਲਗਵਾਈ ਹੋਈ, ਟਾਇਲ ਸਿਰਫ ਤੇ ਸਿਰਫ ਲੱਗੀ ਹੋਈ ਆ ਬਾਥਰੂਮ ਦੇ ਵਿੱਚ, ਕਿਚਨ ਦੇ ਵਿੱਚ, ਜਾਂ ਫਿਰ ਟਾਇਲ ਲੱਗੀ ਡੱਟ ਏਰੀਆ 'ਚ। ਉੱਪਰ ਦੋਸਤੋ ਇਹਨਾਂ ਦਾ ਆਹ ਬਣਿਆ ਹੈ ਉੱਪਰ, ਠੀਕ ਆ, ਇਹ ਕੁਝ ਬਣਿਆ ਜੀ ਉੱਪਰ, ਬਹੁਤ ਹੀ ਸੋਹਣਾ ਇਹਨਾਂ ਨੇ ਉੱਪਰੋਂ ਬਣਾਇਆ। ਥੱਲੇ ਟਾਇਲ ਵਗੈਰਾ ਲੱਗੀ ਹੋਈ ਆ ਪੁਰਾਣੀ ਇੱਟਾਂ ਦੇ ਟਾਈਪ ਦੀ। ਇਹ ਦੇਖ ਸਕਦੇ ਹੋ, ਇਹ ਪੂਰੀ ਲੈਂਥ ਹੈਗੀ ਆ। ਪਿੱਛੇ ਦੋ ਕਮਰੇ ਤੁਹਾਨੂੰ ਬਾਅਦ ਚ ਵਿਖਾਨਾ ਵਾ। ਇਹ ਦੇਖੋ, ਇਹਨਾਂ ਨੇ ਕਿੱਡਾ ਸੋਹਣਾ ਉੱਪਰ ਸਜਾਇਆ ਹੋਇਆ, ਬੂਟੇ ਬਾਟੇ ਲਗਾਏ ਹੋਏ ਆ, ਗਮਲੇ ਲਗਾਏ ਹੋਏ ਆ। ਮਤਲਬ ਕਿ ਕਾਫੀ ਇਹ ਨਾ ਹਰਿਆਲੀ ਨੂੰ ਬੜਾ ਪਸੰਦ ਕਰਦੇ ਨੇ ਜਿਨ੍ਹਾਂ ਦਾ ਇਹ ਘਰ ਹੈਗਾ ਵਾ। ਆਹ ਦੇਖੋ, ਇਹ ਚੀਜ਼ਾਂ ਤੁਹਾਨੂੰ ਬਹੁਤ ਹੀ ਘੱਟ ਮਿਲਣਗੀਆਂ ਸ਼ਾਇਦ ਹੀ, ਹਨਾ, ਕਿ ਇਹ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਕੋਈ ਇੰਨੀ ਰੀਝ ਨਾਲ। ਕਿੰਨਾ ਸੋਹਣਾ ਏਰੀਆ ਬਣਾਇਆ ਹੋਇਆ ਇਹਨਾਂ ਨੇ। ਤੇ ਇਹ ਦੇਖੋ ਦੋਸਤੋ, ਇਹਨਾਂ ਨੇ ਇਹ ਨਿੰਬੂ ਲਗਾਏ ਹੋਏ ਆ, ਨਿੰਬੂ ਛੋਟੇ ਛੋਟੇ ਹੋਏ ਵੀ ਹੋਏ ਆ। ਦੇਖੋ ਕਿੰਨਾ ਸੋਹਣਾ ਬੂਟਾ ਇਹਨਾਂ ਨੇ ਨਿੰਬੂਆਂ ਦਾ ਲਾਇਆ ਤੇ ਨਿੰਬੂ ਕਾਫੀ ਹੱਦ ਤੱਕ ਇੱਥੇ ਉੱਗੇ ਵੀ ਹੋਏ ਆ, ਕਾਫੀ ਹੱਦ ਤੱਕ ਨਿੰਬੂ ਆਏ ਲੱਗੇ ਵੀ ਹੋਏ ਆ ਤੇ ਥੋੜੀ ਦੇਰ ਤੱਕ ਇਹ ਪੱਕ ਜਾਣਗੇ ਤੇ ਵਰਤੋਂ 'ਚ ਆ ਜਾਣਗੇ। ਥੋੜੀ ਜਿਹੀ ਕੇਅਰ ਕੂਰ ਕਰਨੀ ਹੈ, ਅੰਕਲ ਨਾ ਥੋੜਾ ਬਿਜ਼ੀ ਰਹਿੰਦੇ ਆ। ਤੇ ਇਹ ਹੈਗਾ ਇਹਨਾਂ ਦਾ ਦੋਸਤੋ ਉੱਪਰਲਾ ਪਹਿਲਾ ਬੈੱਡਰੂਮ, ਤਿਆਰ ਹੋਣ ਵਾਲਾ ਆ, ਬਣਾਇਆ ਹੋਇਆ ਵਾ, ਤਿਆਰੀ ਕਰਨ ਵਾਲੀ ਇਹਦੀ। ਤੇ ਕਮਰੇ ਕੁਮਰੇ ਬਣਾਏ ਹੋਏ ਆ, ਮਤਲਬ ਕਿ ਚਾਰ ਦੀਵਾਰੀ ਖੜੀ ਕੀਤੀ ਹੋਈ ਆ। ਅੱਗੋਂ ਤੁਹਾਡੇ ਤੇ ਡਿਪੈਂਡ ਆ ਕਿ ਕਿਵੇਂ ਵਰਕ ਕਰਵਾਉਂਦੇ ਆ। ਇਹ ਵੇਖੋ, ਲੈਂਟਰ ਲੂੰਟਰ ਨਾ ਉੱਪਰ ਸਾਰਾ ਪਿਆ ਹੋਇਆ ਵਾ ਤੇ ਕੰਧਾਂ ਕੁੰਧਾਂ ਵੀ ਖੜੀਆਂ ਕੀਤੀਆਂ ਹੋਈਆਂ ਵਾ। ਇਹਨਾਂ ਵਿੱਚ ਪਲਸਤਰ ਹੋ ਕੇ ਪੇਂਟ ਹੋਣਾ, ਪੇਂਟ ਕਰਵਾਉਣਾ, ਪੇਂਟ ਕਰਵਾ ਲਓ, ਤੁਹਾਡੇ ਤੇ ਡਿਪੈਂਡ ਹੈਗਾ। ਦੂਸਰਾ ਵੀ ਉਹੀ ਸੇਮ ਸਿਸਟਮ ਉਦਾਂ ਦਾ ਹੀ ਆ। ਤੇ ਇਹਨਾਂ ਨੇ ਉਹ ਥੱਲੇ ਵਾਂਗੂ ਜਿਵੇਂ ਮਤਲਬ ਕਿ ਦੋਨੇ ਬੈੱਡਰੂਮਾਂ ਦਾ ਆਉਣ ਦਾ ਰਸਤਾ ਰੱਖਿਆ ਹੈ ਨਾ, ਆਉਣ ਜਾਣ ਦਾ, ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਆ। ਇੱਥੇ ਪਰਦਾ ਲਾ ਲਓ ਤੁਸੀਂ ਜਾਂ ਦਰਵਾਜ਼ਾ ਲਗਾ ਲਓ, ਤੁਹਾਡੇ ਤੇ ਡਿਪੈਂਡ ਹੈਗਾ ਵਾ। ਇਹ ਇਹਨਾਂ ਨੇ ਬਣਾਈ ਆ ਪਾਣੀ ਵਾਲੀ ਟੈਂਕੀ। ਆਜੋ ਹੁਣ ਉੱਪਰ ਚੱਲਦੇ ਆ। ਇੱਥੇ ਦੋਸਤੋ ਇਹਨਾਂ ਨੇ ਕੋਈ ਵੀ ਟਾਇਲ ਪੱਥਰ ਵਗੈਰਾ ਨਹੀਂ ਲਗਾਇਆ ਹੈ। ਜੇਕਰ ਤੁਸੀਂ ਚਾਹੋ ਤੇ ਉੱਪਰ ਆਣ ਕੇ ਇੱਥੇ ਵੀ ਆਰਾਮ ਨਾਲ ਆਪਣੇ ਬੈਠ ਸਕਦੇ ਹੋ। ਇਹ ਜਿਹੜੀ ਇਹਨਾਂ ਨੇ ਬਣਾਈ ਹੋਈ ਥੜੀ, ਇਹ ਬੈਠਣ ਵਾਸਤੇ ਬਣਾਈ ਹੋਈ ਆ, ਬਹੁਤ ਵਧੀਆ। ਮਤਲਬ ਕਿ ਅੰਕਲ ਹੋਣੀ ਨਾ ਸ਼ੌਕੀਨ ਕਾਫੀ ਨੇ। ਇਹਨਾਂ ਨੇ ਆ ਜਿਹੜਾ ਤੁਸੀਂ ਉੱਪਰ ਵੇਖ ਹੀ ਸਕਦੇ ਹੋ। ਬਸ ਹੁਣ ਨਾ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਇੱਧਰ ਧਿਆਨ ਨਹੀਂ ਦੇ ਪਾ ਰਹੇ, ਤੇ ਜਿੱਦਣ ਅੰਕਲ ਹੋਣੀ ਫ੍ਰੀ ਹੋ ਗਏ ਤੇ ਸਾਰਾ ਹੀ ਬੂਟਿਆਂ ਦਾ ਹਰਿਆ ਭਰਿਆ ਕਰ ਦੇਣਾ ਇਹਨਾਂ ਨੇ ਮਾਹੌਲ। ਇਹ ਦੋਸਤੋ ਆ ਗਏ ਆਪਾਂ ਹੁਣ ਇਹਨਾਂ ਦੇ ਉੱਪਰ ਬਿਲਕੁਲ ਲਾਸਟ ਤੇ। ਦੋਸਤੋ, ਇਹ ਬਣਾਈ ਹੋਈ ਹੈ ਇਹਨਾਂ ਨੇ ਮੋਂਟੀ ਆਪਣੀ। ਮੋਂਟੀ ਦੇ ਉੱਪਰ ਵੀ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੰਨੇ ਸੋਹਣੇ ਨਾ ਬੂਟੇ ਲਗਾਏ ਹੋਏ, ਗਮਲੇ ਗੁਮਲੇ ਐ ਪ੍ਰੋਪਰ ਰੱਖੇ ਹੋਏ ਆ। ਉੱਪਰੋਂ ਝਾਤੀ ਮਾਰ ਲਓ ਇੱਕ ਵਾਰੀ, ਆ ਸਾਰੀ ਗ੍ਰੀਨਰੀ ਬਹੁਤ ਹੀ ਵਧੀਆ ਕੀਤੀ ਹੋਈ ਉੱਪਰ, ਬੜੇ ਵਧੀਆ ਤਰੀਕੇ ਨਾਲ। ਐਲੋਵੀਰਾ ਲੱਗਾ ਹੋਇਆ ਵਾ, ਗੁਲਾਬ ਦੇ ਫੁੱਲ ਲੱਗੇ ਹੋਏ ਆ, ਨਿੰਬੂ ਲੱਗੇ ਹੋਏ ਆ ਤੇ ਆਪਣਾ ਹੋਰ ਵੀ ਕਾਫੀ ਲੱਗੇ ਹੋਏ ਆ। ਮੈਨੂੰ ਬਹੁਤ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ ਬੂਟਿਆਂ ਬਾਰੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਹ ਸਾਰੇ ਸਾਈਡਾਂ ਤੇ ਮੇਰੇ ਘੇਰੇ ਘੇਰੇ ਚਾਰੇ ਪਾਸੇ ਘਰ ਹੀ ਘਰ ਬਣੇ ਹੋਏ ਆ।
ਸਾਰੇ ਹੀ ਇੱਥੇ ਫੈਮਲੀਆਂ ਵਗੈਰਾ ਬਹੁਤ ਹੀ ਵਧੀਆ ਰਹਿੰਦੀਆਂ ਨੇ ਤੇ ਲਾਗੇ ਲਾਗੇ ਸਾਰੇ ਪਾਸੇ ਘਰ ਹੈਗੇ ਆ। ਵੱਡੀ ਗੱਲ ਇਹ ਵਾ ਕਿ ਜਿਹੜੀ ਇਹ ਕੋਠੀ ਆ ਨਾ, ਇਹ ਜਿਹੜਾ ਘਰ ਆ, ਇਹ ਹੈਗਾ ਵਾ ਬੰਦ ਗਲੀ ਦੇ ਵਿੱਚ। ਬੰਦ ਗਲੀ ਦੇ ਵਿੱਚ ਤੁਹਾਡੇ ਬੱਚੇ ਜਿਵੇਂ ਮਰਜ਼ੀ ਖੇਲਦੇ ਰਹਿਣ, ਕਿਸੇ ਫਾਲਤੂ ਬੰਦੇ ਦੀ ਕੋਈ ਐਂਟਰੀ ਨਹੀਂ ਹੈਗੀ ਇਹਦੇ ਵਿੱਚ। ਇਹ ਗਲੀ ਦੇ ਵਿੱਚ ਕੋਈ ਫਾਲਤੂ ਬੰਦਾ ਨਹੀਂ ਆ ਸਕਦਾ। ਦੂਜੀ ਗੱਲ ਇਹ ਵਾ ਕਿ ਤੁਹਾਡੀ ਜੇ ਕਿਤੇ ਗੱਡੀ, ਬਾਈਕ ਵਗੈਰਾ ਕੋਈ ਬਾਹਰ ਲੱਗੀ ਵੀ ਰਹਿ ਜੇ ਨਾ, ਕੋਈ ਕਿਸੇ ਗੱਲ ਦਾ ਡਰ ਨਹੀਂ ਹੈਗਾ, ਕਿਉਂਕਿ ਫਾਲਤੂ ਕਿਸੇ ਬੰਦੇ ਨੇ ਆਣਾ ਹੀ ਨਹੀਂ ਇਹਦੇ ਵਿੱਚ। ਗਲੀ ਵਿੱਚ ਉਹੀ ਆਏਗਾ ਜਾਂ ਜੇ ਕੋਈ ਰਿਲੇਟਿਵ ਹੋਏਗਾ, ਨਹੀਂ ਤਾਂ ਜਿਨ੍ਹਾਂ ਦੇ ਘਰ ਨੇ ਉਹੀ ਇਸ ਗਲੀ ਦੀ ਐਂਟਰੀ ਕਰਨਗੇ। ਹਾਂਜੀ, ਹੁਣ ਦੱਸਦੇ ਹਾਂ ਦੋਸਤੋ ਇੱਕ ਵਾਰੀ ਤੁਹਾਨੂੰ ਫੇਰ, ਐਡਰੈਸ ਹੈਗਾ ਜੀ ਸ਼ਹੀਦ ਊਧਮ ਸਿੰਘ ਨਗਰ, ਤਰਨਤਾਰਨ ਰੋਡ, ਗਲੀ ਨੰਬਰ 2। ਡਿਮਾਂਡ ਹੈਗੀ ਆ 47 ਲੱਖ ਦੀ, 47 ਲੱਖ ਦੀ ਇਹਨਾਂ ਦੀ ਡਿਮਾਂਡ ਹੈਗੀ ਆ। ਬਾਕੀ ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਂਦੀ ਆ, ਵਧੀਆ ਲੱਗਦਾ ਇਹ ਘਰ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲਦਾ ਹੈਗਾ, ਉੱਥੋਂ ਸਾਨੂੰ ਫੋਨ ਕਰ ਲਿਓ। ਤੇ ਦੂਜੀ ਗੱਲ ਇਹ ਵਾ ਕਿ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਭੈਣ ਭਰਾ, ਕਿਸੇ ਸੱਜਣ ਤੱਕ ਇਹ ਵੀਡੀਓ ਪਹੁੰਚ ਸਕੇ, ਜਿਹੜਾ ਘਰ ਲੈਣ ਦਾ ਚਾਹਵਾਨ ਹੈਗਾ ਵਾ, ਜਿਹਨੂੰ ਜ਼ਿਆਦਾ ਕਮਰੇ ਚਾਹੀਦੇ ਇਸ ਘਰ ਦੇ ਵਿੱਚ, ਉਹ ਵੀਡੀਓ ਵੱਧ ਤੋਂ ਵੱਧ ਉੱਥੇ ਤੱਕ ਪਹੁੰਚਾ ਦਿਓ। ਇਹ ਟੋਟਲ ਇਹਦੇ ਵਿੱਚ ਕਮਰੇ ਹੈਗੇ 10 ਕੇ 12 ਕਮਰੇ ਹੈਗੇ ਆ, ਜਿਨ੍ਹਾਂ ਵਿੱਚੋਂ ਆਪਾਂ ਡਰਾਇੰਗ ਰੂਮ ਕੱਢ ਦਿੰਨੇ ਆ ਤੇ ਫੇਰ ਕਮਰੇ ਰਹਿ ਜਾਂਦੇ, 7-8 ਕਮਰੇ ਰਹਿ ਜਾਂਦੇ ਆ। ਬਾਕੀ ਉੱਪਰ ਦਾ ਤੁਹਾਨੂੰ ਸਾਰਾ ਮਾਹੌਲ ਦਿਖਾਤਾ। ਜਿਹੜੇ ਉੱਪਰਲੇ ਦੋ ਕਮਰੇ ਹੈਗੇ ਪਿੱਛੇ, ਉਹਨਾਂ ਦਾ ਵਰਕ ਹੋਣ ਵਾਲਾ, ਪੰਜਾਬੀ ਵਿੱਚ ਜਿਹਨੂੰ ਕਹਿੰਦੇ ਕਿ ਆਪਾਂ ਸੁਰਖੀ ਪਾਊਡਰ ਲੱਗਣ ਵਾਲਾ ਵਾ। ਬਾਕੀ ਇਹਨਾਂ ਨੇ ਤਿਆਰ ਕੀਤਾ ਹੋਇਆ ਵਾ। ਸਿਰਫ ਜੇ ਤੁਹਾਡਾ ਵੱਧ ਤੋਂ ਵੱਧ ਪੈਸਾ ਲੱਗੇਗਾ ਉੱਪਰ ਤੇ ਮੇਰੇ ਖਿਆਲ ਨਾਲ ਦੋਨਾਂ ਕਮਰਿਆਂ ਦੇ ਉੱਤੇ ਟੌਰ ਨਾਲ ਚਮਕਾਉਣ ਦਾ ਰੁਪਈਆ 1.5 ਲੱਖ ਲੱਗੂਗਾ, ਇਸ ਤੋਂ ਵੱਧ ਨਹੀਂ ਲੱਗੂਗਾ। ਬਾਕੀ ਜੇਕਰ ਤੁਸੀਂ ਘਰ ਲੈਣ ਦੇ ਇੱਛੁਕ ਹੈਗੇ ਹੋ, ਸਾਡੇ ਨਾਲ ਸਕਰੀਨ ਉੱਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇੱਕ ਵਾਰੀ ਫੇਰ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਤੁਹਾਡਾ ਭੈਣ ਭਰਾ, ਸੱਜਣ ਬੇਲੀ ਕੋਈ ਵੀ ਘਰ ਲੈਣ ਦਾ ਚਾਹਵਾਨ ਹੈਗਾ, ਇਹ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਦੋਸਤੋ, ਵੀਡੀਓ ਬੰਦ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜੇਕਰ ਮੇਰੇ ਕੋਲ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਘਰ ਦੀ ਕੋਈ ਚੀਜ਼ ਸਮਝਾਉਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਵੀਰੇ, ਤੇਰੇ ਕੋਲ ਆਹ ਚੀਜ਼ ਦੀ ਗਲਤੀ ਹੋਈ ਆ, ਤੂੰ ਇਹਨੂੰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਬੋਲਿਆ ਕਰ, ਤੇ ਮੈਂ ਜ਼ਰੂਰ ਅੱਗੇ ਤੋਂ ਵਧੀਆ ਤਰੀਕੇ ਨਾਲ ਬੋਲਣ ਦੀ ਕੋਸ਼ਿਸ਼ ਕਰਾਂਗਾ। ਤੇ ਦੂਜੀ ਗੱਲ ਇਹ ਵਾ ਕਿ ਮੈਨੂੰ ਤੁਸੀਂ ਇਹ ਦੱਸੋ ਕਿ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੀ ਸਟੇਟ ਤੋਂ ਦੇਖਦੇ ਪਏ ਹੋ ਤੇ ਕਿਹੜੀ ਕੰਟਰੀ ਤੋਂ ਦੇਖਦੇ ਪਏ ਹੋ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।